ਹਾਂਜੀ ਦੋਸਤੋ, ਕੀ ਹਾਲ ਆ ਜੀ? ਤੇ ਆਪਾਂ ਪਹੁੰਚੇ ਹੋਏ ਹਾਂ ਮੋਗਾ ਕਰਨੈਲ ਟਰੈਕਟਰ ਸੇਲਜ਼ ਤੇ। ਮੋਗਾ ਦਾ ਮਸ਼ਹੂਰ ਪੁਰਾਣੇ ਟਰੈਕਟਰਾਂ ਦਾ ਸ਼ੋਰੂਮ ਆ ਬਾਈਆਂ ਦਾ। ਸੋ ਪੂਰਾ ਹਫਤਾ ਇੱਥੇ ਟਰੈਕਟਰ ਖੜੇ ਹੁੰਦੇ ਆ। ਇਹਨਾਂ ਕੋਲ ਹਰ ਪ੍ਰਕਾਰ ਦਾ ਤੁਹਾਨੂੰ ਟਰੈਕਟਰ ਮਿਲ ਜੂਗਾ, ਟੂ ਵੀਲ, ਫੋਰ ਡੀ ਵੀਲ। ਇਹਨਾਂ ਕੋਲ ਤੁਹਾਨੂੰ ਹਰੇਕ ਪ੍ਰਕਾਰ ਦਾ ਟਰੈਕਟਰ ਮਿਲ ਜੂਗਾ, ਟੂ ਵੀਲ, ਫੋਰ ਵੀਲ, ਛੋਟਾ ਵੱਡਾ ਜਿਹੜਾ ਵੀ ਟਰੈਕਟਰ ਲੈਣਾ ਹੋਵੇ, ਆਪਾਂ ਤੁਹਾਨੂੰ ਸਾਰੇ ਟਰੈਕਟਰਾਂ ਦੀ ਦਵਾਂਗੇ ਜਾਣਕਾਰੀ। ਸੋ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਨਾਲ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਇੱਧਰ ਪਹਿਲਾਂ ਖੜਾ ਜੀ ਅੱਜ ਦਾ ਟਰੈਕਟਰ, ਇਹ ਹੈਗਾ ਜੀ ਜੌਨ ਡੀਅਰ ਪੰਜਾਹ ਪੰਜਾਹ ਡੀ, ਫੋਰ ਵੀਲ ਡਰਾਈਵ ਦੇ ਵਿੱਚ, ਅਗਲੇ ਟਾਇਰ ਬਿਲਕੁਲ ਨਵੇਂ ਆ। ਮਾਡਲ ਹੈਗਾ ਇਹ ਟਰੈਕਟਰ ਸੋਲਾਂ, ਕੀਮਤ ਛੇ ਲੱਖ ਤੇ ਤੀਹ ਹਜ਼ਾਰ ਰੁਪਈਆ। ਬਾਕੀ ਕੰਡੀਸ਼ਨ ਕਰੋ ਜੀ ਚੈੱਕ। ਤੇ ਇਹਦੇ ਨਾਲ ਖੜਾ ਜੀ ਜੌਨ ਡੀਅਰ, ਇਹ ਜੌਨ ਡੀਅਰ ਹੈਗਾ ਜੀ ਬਵੰਜਾ ਦਸ। ਬਹੁਤ ਡਿਮਾਂਡ ਹੈ ਇਸ ਟਰੈਕਟਰ ਦੀ, ਜੌਨ ਡੀਅਰ ਬਵੰਜਾ ਦਸ। ਇਹ ਟਰੈਕਟਰ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ ਤੇ ਕੀਮਤ ਹੈਗੀ ਆ ਸੱਤ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ ਕੀਮਤ ਆ ਇਸ ਟਰੈਕਟਰ ਦੀ। ਗੇਅਰ ਪ੍ਰੋ ਟਰੈਕਟਰ ਹੈ ਜੀ, ਗੇਅਰ ਪ੍ਰੋ ਟਰੈਕਟਰ ਹੈ ਜੀ ਇਹ। ਇਹਦੇ ਨਾਲ ਖੜਾ ਜੀ ਫਾਰਮ ਟਰੈਕ ਸੱਠ, ਪਾਵਰ ਮੈਕਸ ਟਰੈਕਟਰ ਹੈ ਜੀ, ਬਹੁਤ ਘੱਟ ਟਰੈਕਟਰ ਮਿਲਦਾ ਤੇ heavy gear box, T twenty gear box ਦੇ ਵਿੱਚ ਆ, ਟੌਪ ਮਾਡਲ ਟਰੈਕਟਰ ਆ। ਫਾਈਬਰ ਛਤਰੀ ਵਗੈਰਾ ਲੱਗੀ ਹੋਈ ਆ। ਪਚਵੰਜਾ ਐਚ ਪੀ ਦੇ ਵਿੱਚ ਇਹਦਾ ਇੰਜਨ ਆਉਂਦਾ ਜੀ। ਤੇ ਇਹ ਟਰੈਕਟਰ ਮਾਡਲ ਹੈਗਾ ਦੋ ਹਜ਼ਾਰ ਇੱਕੀ ਤੇ ਕੀਮਤ ਹੈਗੀ ਹੈ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਬਾਕੀ ਟਰੈਕਟਰ ਟੋਟਲੀ ਨੰਬਰ ਪੰਜਾਬ ਦੇ ਹੀ ਮਿਲਣਗੇ ਇਹਨਾਂ ਤੋਂ। ਇਹਦੇ ਨਾਲ ਖੜਾ ਜੀ ਮਹਿੰਦਰਾ ਅਰਜਨ ਛੇ ਸੌ ਪੰਜ, ਮਾਡਲ ਹੈਗਾ ਟਰੈਕਟਰ ਬਾਈ ਤੇ ਛੇ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ ਇਸ ਟਰੈਕਟਰ ਦਾ। ਟਰੈਕਟਰ ਦੀ ਕੰਡੀਸ਼ਨ ਕਰੋ ਚੈੱਕ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਤੇ ਅੱਗੇ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ, ਟੂ ਵੀਲ ਦੇ ਵਿੱਚ, ਮਾਡਲ ਦੋ ਹਜ਼ਾਰ ਵੀਹ, ਕੀਮਤ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਸੱਤ ਲੱਖ ਪਚਾਸੀ ਹਜ਼ਾਰ ਰੁਪਈਆ, ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ ਸਾਰਾ ਕੁਛ ਤੇ ਬਹੁਤ ਹੀ ਕਾਮਯਾਬ ਟਰੈਕਟਰ ਆ ਮਹਿੰਦਰਾ ਦਾ ਇਹ ਵੀ। ਇਹਦੇ ਨਾਲ ਖੜਾ ਹੈ ਜੀ ਜੌਨ ਡੀਅਰ ਚੁਰੰਜਾ ਜ਼ੀਰੋ ਪੰਜ। ਸੋ ਦੋਸਤੋ, ਟੌਪ ਮਾਡਲ ਤੇ ਸੋਹਣੇ ਤੇ ਸਾਫ ਸੁਥਰੇ ਟਰੈਕਟਰ ਮਿਲਦੇ ਆ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਤੋਂ। ਇਸ ਟਰੈਕਟਰ ਦੀ ਕੰਡੀਸ਼ਨ ਕਰੋ ਜੀ ਚੈੱਕ। ਮਗਰਲੇ ਟਾਇਰ ਹੈਗੇ ਆ ਜੀ ਬੀ ਕੇ ਟੀ ਦੇ, ਫੋਰ ਵੀਲ ਡਰਾਈਵ ਆ, ਚੁਰੰਜਾ ਜ਼ੀਰੋ ਪੰਜ, ਮਾਡਲ ਹੈਗਾ ਜੀ ਇੱਕੀ, ਕੀਮਤ ਹੈਗੀ ਆ ਗਿਆਰਾਂ ਲੱਖ ਤੇ ਵੀਹ ਹਜ਼ਾਰ ਰੁਪਈਆ। ਇਸ ਟਰੈਕਟਰ ਦੀ ਗਿਆਰਾਂ ਲੱਖ ਵੀਹ ਹਜ਼ਾਰ ਰੁਪਈਆ ਕੀਮਤ ਆ। ਬਿਲਕੁਲ ਸ਼ੀਸ਼ੇ ਵਰਗਾ ਸਾਫ ਸੁਥਰਾ ਟਰੈਕਟਰ ਆ। ਤੇ ਬਾਕੀ ਮੋਬਾਈਲ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਟਰੈਕਟਰ ਬਾਰੇ। ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ।
ਤੇ ਇਹਦੇ ਨਾਲ ਖੜਾ ਹੈ ਜੀ ਆਈਸ਼ਰ ਚਾਰ ਸੌ ਪਚਾਸੀ। ਇਹ ਟਰੈਕਟਰ ਮਾਡਲ ਹੈਗਾ ਜੀ ਉੱਨੀ ਤੇ ਕੀਮਤ ਹੈਗੀ ਹੈ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਪਾਵਰ ਸਟੀਅਰਿੰਗ, ਸਾਈਡ ਗੇਅਰ ਤੇ ਨਾਲ ਆਇਆ ਟਰੈਕਟਰ। ਤੇ ਇੱਧਰ ਖੜਾ ਜੀ ਸੋਨਾਲੀਕਾ ਨੱਬੇ four W D, A C cabin, top model tractor, Worldtrac Sonalika ਦਾ, ਬਾਈ ਮਾਡਲ, ਪੰਦਰਾਂ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਹੈ ਜੀ ਇਸ ਟਰੈਕਟਰ ਦਾ। ਕਿ ਟਰੈਕਟਰ ਕਰੋ ਚੈੱਕ, ਟਾਇਰ ਟਰੈਕਟਰ ਦੇ ਹੈਗੇ ਆ ਜੀ ਨੱਬੇ ਪਚਾਨਵੇਂ ਪੈਸੇ ਹੋਣਗੇ। ਬਾਕੀ ਏਸੀ ਕੈਬਨ ਵਗੈਰਾ ਲੱਗਿਆ ਹੋਇਆ ਤੇ ਨੰਬਰ ਬਾਕੀ ਡਿਸਪਲੇ ਤੇ ਚੱਲੀ ਜਾਂਦਾ। ਹੋਰ ਜ਼ਿਆਦਾ ਜਾਣਕਾਰੀ ਲੈਣੀ ਹੈ ਤੁਸੀਂ ਫੋਨ ਕਰ ਸਕਦੇ ਹੋ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਦੋਸਤੋ। ਅੱਗੇ ਖੜਾ ਜੀ ਕੁਬੋਟਾ ਐਮ ਪੰਤਾਲੀ ਜ਼ੀਰੋ ਇੱਕ। ਇਹ ਵੀ ਟਰੈਕਟਰ ਉੱਚਾ ਮਾਡਲ ਹੀ ਆ। ਇਹ ਮਾਡਲ ਹੈਗਾ ਜੀ ਉੱਨੀ, ਕੀਮਤ ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ। ਸੋ ਨੰਬਰ ਇਹ ਵੀ ਟਰੈਕਟਰ ਪੰਜਾਬ ਦਾ ਹੀ ਆ। Dual P T O, dual clutch, synchromesh gear box ਤੇ ਉਣੰਜਾ ਐਚ ਪੀ ਦੇ ਵਿੱਚ ਇੰਜਨ ਆਉਂਦਾ ਇਹਦਾ। ਇਹਦੇ ਨਾਲ ਅੱਗੇ ਖੜਾ ਜੀ ਚੁਰੰਜਾ ਜ਼ੀਰੋ ਪੰਜ ਫੋਰ ਵੀਲ, ਇੱਕੀ ਮਾਡਲ, ਗਿਆਰਾਂ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ। ਟਰੈਕਟਰ ਦੀ ਕੰਡੀਸ਼ਨ ਵਗੈਰਾ ਕਰੋ ਚੈੱਕ ਜੀ। ਗੇਅਰ ਪ੍ਰੋ ਫੋਰ ਡਬਲਯੂ ਡੀ। ਇੱਧਰ ਖੜਾ ਜੀ ਮਹਿੰਦਰਾ ਅਰਜਨ ਨੋਵੋ ਸੱਤ ਸੌ ਤੇ ਪਚਵੰਜਾ। ਪਿਛਲੇ ਟਾਇਰ ਟਰੈਕਟਰ ਦੇ ਆਉਂਦੇ ਜੀ ਅਠਾਰਾਂ ਚਾਰ ਤੀਹ ਦੇ, ਅਗਲੇ ਟਰੈਕਟਰ ਆਉਂਦੇ ਅਗਲੇ ਟਾਇਰ ਆਉਂਦੇ ਆ ਜੀ ਬਾਰਾਂ ਚਾਰ ਚੌਵੀ ਦੇ। ਟਰੈਕਟਰ ਬਹੁਤ ਹੀ ਪਾਵਰਫੁਲ ਇੰਜਨ ਦੇ ਨਾਲ ਆਉਂਦਾ। ਬਾਕੀ ਡੀਜੀ ਸੈਂਸ ਵਗੈਰਾ ਤੇ ਸਪੈਸੀਫਿਕੇਸ਼ਨਾਂ ਸਾਰੀਆਂ ਉੱਪਰ ਦਿੱਤੀਆਂ ਹੋਈਆਂ। ਫੋਰ ਵੀਲ ਡਰਾਈਵ ਦੇ ਵਿੱਚ ਆ ਜਾਂਦਾ ਇਹ ਟਰੈਕਟਰ ਤੇ ਹੈਵੀ ਕੰਮ ਜੋ ਵੀ ਲੈਣਾ ਤੁਸੀਂ ਇਸ ਟਰੈਕਟਰ ਤੋਂ ਲੈ ਸਕਦੇ ਹੋ। ਬਾਕੀ C R D I engine ਦੇ ਵਿੱਚ ਆਉਂਦਾ ਹੈ। ਇਹ ਮਾਡਲ ਹੈਗਾ ਜੀ ਤੇਈ ਤੇ ਕੀਮਤ ਹੈਗੀ ਹੈ ਜੀ ਗਿਆਰਾਂ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਗਿਆਰਾਂ ਲੱਖ ਪੈਂਹਠ ਹਜ਼ਾਰ ਦੇ ਵਿੱਚ ਇਹ ਟਰੈਕਟਰ ਮਿਲ ਜੂਗਾ ਜੀ ਤੁਹਾਨੂੰ ਕਰਨੈਲ ਟਰੈਕਟਰ ਮੋਗਾ ਵਾਲਿਆਂ ਤੋਂ। ਅੱਗੇ ਖੜਾ ਜੀ ਜੌਨ ਡੀਅਰ ਚੁਰੰਜਾ ਜ਼ੀਰੋ ਪੰਜ ਟੂ ਵੀਲ ਡਰਾਈਵ ਦੇ ਵਿੱਚ। ਇਹ ਵੀ ਟਰੈਕਟਰ ਉੱਚਾ ਮਾਡਲ ਹੀ ਆ, ਉੱਨੀ ਮਾਡਲ ਟਰੈਕਟਰ ਆ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਆ ਇਸ ਟਰੈਕਟਰ ਦਾ। ਬਾਕੀ ਲਾਈਟਾਂ ਐਲ ਈ ਡੀ ਲਵਾਈਆਂ ਹੋਈਆਂ ਤੇ ਕੰਡੀਸ਼ਨ ਕਰੋ ਚੈੱਕ। ਇਹਦੇ ਨਾਲ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਫੋਰ ਵੀਲ ਡਰਾਈਵ, ਮਾਡਲ ਹੈਗਾ ਜੀ ਤੇਈ, ਕੀਮਤ ਦਸ ਲੱਖ ਤੇ ਪਚਾਨਵੇਂ ਹਜ਼ਾਰ। ਨਵੇਂ ਟਾਇਰ ਆ ਟਰੈਕਟਰ ਦੇ, ਬਹੁਤ ਹੀ ਘੱਟ ਚੱਲਿਆ ਹੋਇਆ, ਟਾਇਰਾਂ ਤੋਂ ਪਤਾ ਲੱਗਦਾ। ਬਾਕੀ ਫੋਨ ਕਰਕੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਪੂਰੀ ਅਸੈਸਰੀ ਵਗੈਰਾ ਨਾਲ ਲੱਗੀ ਹੋਈ ਹੈ ਤੇ ਕੰਡੀਸ਼ਨ ਬਿਲਕੁਲ ਸ਼ੋਰੂਮ ਆ।
ਇਹਦੇ ਨਾਲ ਖੜਾ ਜੀ ਐਚ ਐਮ ਟੀ ਪੈਂਹਠ ਬਾਈ, ਮਾਡਲ ਦੋ ਹਜ਼ਾਰ ਸੱਤ, ਕੀਮਤ ਦੋ ਲੱਖ ਨੱਬੇ ਹਜ਼ਾਰ ਰੁਪਈਆ। ਇਹਦੇ ਨਾਲ ਖੜਾ ਆਇਸ਼ਰ, ਮਾਡਲ ਦੋ ਹਜ਼ਾਰ ਦਸ, ਕੀਮਤ ਚਾਰ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਨੜਿਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਸੋ ਇਹ ਟਰੈਕਟਰ ਤਿਆਰ ਕਰਨ ਵਾਲੇ ਆ ਤੇ ਧੋ ਧਾ ਕੇ ਕੰਡੀਸ਼ਨ ਪੂਰੀ ਵਧੀਆ ਬਣ ਜੂ ਇਹਨਾਂ ਦੀ। ਇੱਧਰ ਖੜਾ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੇ ਉੱਪਰ ਮਾਡਲ ਵਗੈਰਾ ਨਹੀਂ ਲਿਖਿਆ ਹੋਇਆ। ਸੋ ਇਹ ਟਰੈਕਟਰ ਤਿਆਰੀ ਤੇ ਵਾਸਤੇ ਖੜੇ ਹੋਏ ਆ, ਧੋਣ ਧਾਣ ਵਾਲੇ ਆ ਜੀ। ਬਾਕੀ ਤੁਸੀਂ ਦੇਖ ਲਓ ਵੀਡੀਓ 'ਚ ਤੇ ਫੋਨ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਟਰੈਕਟਰ ਨੂੰ ਨਿਗਾਹ ਮਰਾ ਦਿੰਦੇ ਆ ਦੋਸਤੋ। ਇਹ ਹੈਗਾ ਜੀ ਅਠਾਨਵੇਂ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ ਟਰੈਕਟਰ ਦਾ। ਟਾਇਰ ਪਿਛਲੇ ਹੈਗੇ ਆ ਜੀ ਟਰੈਕਟਰ ਦੇ ਨਵੇਂ, ਅਗਲੇ ਕਸੇ ਹੋਏ ਆ। ਤੇ ਇੱਧਰ ਖੜਾ ਜੀ ਸਵਰਾਜ ਨੌ ਸੌ ਉਣਹੱਤਰ, ਸਵਰਾਜ ਨੌ ਸੌ ਉਣਹੱਤਰ ਟਰੈਕਟਰ ਖੜਾ ਜੀ, ਕੰਡੀਸ਼ਨ ਕਰੋ ਚੈੱਕ। ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ, ਕੀਮਤ ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਟਰੈਕਟਰ ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ, ਪਚਾਸੀ ਤੋਂ ਨੱਬੇ ਪੈਸੇ ਟਾਇਰ ਆ ਟਰੈਕਟਰ ਦੇ। ਬਾਕੀ ਸਵਰਾਜ ਦੇ ਆਲਮੋਸਟ ਜਿੰਨੇ ਵੀ ਟਰੈਕਟਰ ਆ ਰਹੇ ਆ ਸਾਰੇ ਹੀ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੀ ਆਉਂਦੇ ਆ ਜ਼ਿਆਦਾਤਰ। ਤੇ ਬਹੁਤ ਹੀ ਸੋਹਣਾ ਟਰੈਕਟਰ ਹੈ ਇਹ ਵੀ, ਨੰਬਰ ਪੰਜਾਬ ਹੀ ਆ, ਇੱਕੀ ਮਾਡਲ ਆ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਇਹਦਾ। ਇਹਦੇ ਨਾਲ ਖੜਾ ਜੀ ਮਹਿੰਦਰਾ ਅਰਜਨ ਨੋਵੋ, ਇਹ ਵੀ ਟੌਪ ਮਾਡਲ ਟਰੈਕਟਰ ਆ, ਡੀ ਐਕਸ ਡੀਲਕਸ ਮਾਡਲ ਆ। ਟਰੈਕਟਰ ਹੈਗਾ ਮਾਡਲ ਵੀਹ, ਵੀਹ ਮਾਡਲ ਟਰੈਕਟਰ ਦੀ ਕੀਮਤ ਹੈਗੀ ਹੈ ਜੀ ਛੇ ਲੱਖ ਤੇ ਸੱਤਰ ਹਜ਼ਾਰ ਰੁਪਈਆ, ਛੇ ਲੱਖ ਸੱਤਰ ਹਜ਼ਾਰ ਰੁਪਈਏ ਦਾ ਟਰੈਕਟਰ ਹੈ। ਟਾਇਰ ਹੈਗੇ ਆ ਜੀ ਟਰੈਕਟਰ ਦੇ ਚਾਰੋਂ ਹੀ ਨਾਲ ਦੇ, ਲਗਭਗ ਹੋਣਗੇ ਜੀ ਪਚਾਸੀ ਤੋਂ ਨੱਬੇ ਪੈਸੇ ਟਾਇਰ ਆ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਾਈਆਂ ਦਾ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਜੀ, ਤੇ ਫੋਨ ਕਰਕੇ ਇਹਨਾਂ ਸਾਰੇ ਟਰੈਕਟਰਾਂ ਬਾਰੇ ਪਤਾ ਕਰ ਸਕਦੇ ਹੋ। ਸੋ ਇੱਕ ਟਰੈਕਟਰ ਰਹਿ ਗਿਆ ਸੀ ਉਹ ਸੋਨਾਲੀਕਾ ਦਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਖੜਾ ਜੀ ਸੋਨਾਲੀਕਾ ਸੱਠ, ਸੱਠ ਵਾਲਾ ਖੜਾ ਜੀ ਸੋਨਾਲੀਕਾ, ਕੰਪਨੀ ਫਿਟਡ ਵੇਟ ਲੱਗੇ ਆ, ਕੰਪਨੀ ਫਿਟਡ ਵੇਟ ਲੱਗੇ ਆ ਟਰੈਕਟਰ ਨੂੰ। ਮਾਡਲ ਹੈਗਾ ਦੋ ਹਜ਼ਾਰ ਵੀਹ ਤੇ ਕੀਮਤ ਹੈਗੀ ਹੈ ਜੀ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਸੋ ਪਚਾਨਵੇਂ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਏ ਦੇ ਵਿੱਚ ਦੋਸਤੋ ਆਹ ਟਰੈਕਟਰ ਮਿਲ ਜੂਗਾ ਜੀ। ਤੇ ਇਹ ਟਰੈਕਟਰ ਖੜੇ ਸੀ ਬਾਈ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ ਕੋਲੇ। ਤੇ ਦੋਸਤੋ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।